ਸੰਗਰੂਰ ਦੇ ਪਿੰਡ ਅਣਦਾਣਾ ਤੋਂ ਇੱਕ ਅਜਿਹੀ ਦਿਲ ਦਹਿਲਾਉਣ ਵਾਲੀ ਘਟਨਾ ਸਾਹਮਣੇ, ਜਿਸ ਨੂੰ ਸੁਣ ਕੇ ਇੱਕ ਵਾਰ ਤਾਂ ਤੁਹਾਡੀਆਂ ਵੀ ਅੱਖਾਂ ਨਮ ਹੋ ਜਾਣਗੀਆਂ, ਜਿੱਥੇ ਇੱਕ ਪਰਿਵਾਰ ਦੇ ਉੱਤੇ ਅਜਿਹਾ ਕਹਿਰ ਢਾ ਦਿੱਤਾ ਗਿਆ। ਜਿੱਥੇ ਲੋਕ ਰੱਖੜੀ ਦਾ ਤਿਉਹਾਰ ਮਨਾ ਰਹੇ ਸੀ, ਉੱਥੇ ਇਸ ਘਰ ਦੇ ਵਿੱਚ ਸੱਥਰ ਵਿਛ ਗਏ। ਜੀ ਹਾਂ, ਦੱਸ ਦਈਏ ਕਿ ਪਿਓ ਪੁੱਤ ਦੇ ਸੱਪ ਦੇ ਡੱਸਣ ਦੇ ਨਾਲ ਮੌਤ ਹੋ ਗਈ, ਕਿਉਂਕਿ ਜਦੋਂ ਇਸ ਦਾ ਪਿਓ ਖੇਤਾਂ ਦੇ ਵਿੱਚੋਂ ਘਾਹ ਕੱਢ ਰਿਹਾ ਸੀ ਤਾਂ ਉਸ ਦਾ ਪੁੱਤ ਵੀ ਉਸ ਦੇ ਕੋਲ ਸੀ, ਜਿਸ ਦੌਰਾਨ ਘਾਹ ਦੇ ਵਿੱਚੋਂ ਸੱਪ ਨਿਕਲਿਆ ਤੇ ਪੁੱਤ ਨੂੰ ਤੇ ਪਿਓ ਨੂੰ ਦੋਨਾਂ ਨੂੰ ਡੱਸ ਲਿਆ। ਉਹਨਾਂ ਸੋਚਿਆ ਵੀ ਕੋਈ ਵੈਸੇ ਕੀੜੇ ਨੇ ਕੱਟ ਲਿਆ ਤੇ ਜਦੋਂ ਘਰ ਆ ਕੇ ਸੋ ਗਏ ਤਾਂ ਸਵੇਰ ਤੱਕ ਉਹਨਾਂ ਦੀ ਸਿਹਤ ਖਰਾਬ ਹੋ ਗਈ ਤੇ ਜਦੋਂ ਤੱਕ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਤਾਂ ਡਾਕਟਰਾਂ ਨੇ ਉਹਨਾਂ ਦੋਨਾਂ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਹੈ, ਜਿਸ ਤੋਂ ਬਾਅਦ ਪੂਰੇ ਪਰਿਵਾਰ ਦੇ ਵਿੱਚ ਚੀਕ ਚਿਹਾੜਾ ਪੈ ਗਿਆ।
ਸਭ ਅਸੀਂ ਸਾਰੀਆਂ ਖੁੱਡਾਂ ਖੱਡਾਂ ਇਹਦੀਆਂ ਸੱਪ ਦੀਆਂ, ਇਹ ਸੱਪ ਇਹਨਾਂ ਨੂੰ ਮਾਰ ਕੇ ਨਾ ਤੇ ਆਹ ਖੁੱਡੇ, ਆਹ ਖੁੱਡ ਦੇ ਵਿੱਚ ਦੀ ਗਿਆ ਦਾ ਖੁੱਡ ਨੱਪੀ ਏ।
ਹੂੰ ਹੂੰ ਅੱਛਾ,
ਆਹ ਆਹ ਖੁੱਡ ਆਹ ਮਨ ਨੱਪ ਕੇ ਬੈਠਾ, ਆਹ ਸਾਰੀਆਂ ਖੁੱਡਾਂ ਭਰਤੀਆਂ ਇਹਨਾਂ ਵਿੱਚ ਦੀ ਇਹ ਸੱਪ ਆਹ ਦੇਖਾ ਇਹ ਵਿੱਚ ਦੀ ਗਿਆ ਹੋਇਆ। ਇਹ ਆ ਵੇਖ,
ਹੂੰ
ਬਈ ਤੁਸੀਂ ਵੀ ਹੱਥ ਨਾ ਲਾਓ ਬਾਈ।
ਆਹ ਦੇਖ, ਇਹਦਾ ਹੁਣ ਬੰਦ ਕਰਤੀ ਮੈਨੇ ਬਾਬੇ ਨੇ।
ਆਹ ਦੇਖੋ ਵੀ ਉਰੋਂ ਦੀ ਸੱਪ ਆਏਗਾ, ਪਿੱਛੇ ਖੇਤ ਨੇ ਹੈ ਤੇ ਇੱਥੇ ਹੁਣ ਇਹਨਾਂ ਨੇ ਵਿਹਲਾ ਕਰ ਲਿਆ, ਜਾਨੀ ਕਿ ਉਹਦਾ ਮੰਜੇ ਜਿਹੜਾ ਹੁੰਦਾ ਸਮਾਨ ਉਹ ਘਰ ਦਾ ਪਿਆ ਸੀਗਾ।
ਹਾਂ, ਪਿੱਛੇ ਖੇਤਰ। ਹਾਂ ਹਾਂ ਹਾਂ, ਨਾ ਲੱਭਿਆ ਨਹੀਂ, ਨਿਕਲ ਗਿਆ ਸੌਰਾ ਵਿੱਚ, ਕਿਉਂ ਰਾਤ ਨੂੰ ਨਿਕਲ ਗਿਆ।
ਸੱਪ ਲੱਭਿਆ ਨਹੀਂ? ਅੱਛਾ, ਆਹ ਦੇਖੋ ਵੀ ਖੱਡ ਹੈ ਇਹ।
ਹਾਂ,
ਚਲੋ ਹੁਣ ਤੁਸੀਂ ਵੀ ਹੱਥ ਅੱਛਾ ਅੱਛਾ,
ਇਹ ਆਹ ਦੇਖ, ਆਹ ਦਹਾ ਦੇ, ਆਹ ਖੱਡ ਗਈ
ਆਹ ਤਿਆਰ ਪਾਰ ਬਾਈ।
ਪਾਰ ਪਾਰ ਹੈ ਬਈ, ਇਹਦੇ ਵਿੱਚ ਦੀ ਆਇਆ ਹੈ।
ਆ ਇਹਦੇ ਵੀ।
ਇਹ ਪਹਿਲਾਂ ਖੁੱਲੀ ਹੈ ਪਈ ਤੀ,
ਹਾਂ, ਖੁੱਲੀ ਸੀ ਖੱਡ, ਇਹ ਖੱਡ ਖੁੱਲੀ ਸੀ, ਇਹਦੇ ਵਿੱਚੋਂ ਦੀ ਆਇਆ ਨਾ, ਇਹਦੇ ਵਿੱਚ ਦੀ ਗਿਆ, ਵਿੱਚ ਦੀ ਗਿਆ ਸੀ।
ਇਹਦੇ ਵਿੱਚ ਦੀ ਵਿੱਚ ਦੀ ਗਿਆ ਹੈ।
ਲੀਕ ਪੂਰੀ ਆਪ ਵੇਖੀ ਹੈ ਬਾਬੇ ਨੇ, ਆਪ ਲੀਕ ਦਿਖਾਈ ਵੀ ਇਹਨਾਂ ਨੂੰ, ਆਪ ਦੇਖੀ ਵੀ ਹੈ।
ਅੱਛਾ, ਲੀਕ ਆਪ ਦੇਖੀ ਹੈ।
ਇਹਦੇ ਬਿਜਲੀ ਸੱਪ ਰਾਤ ਬੱਚਿਆਂ ਨੂੰ ਮਾਰ ਕੇ ਨਾ ਤੇ ਲੜ ਕੇ ਇਹਦੇ ਵਿੱਚੋਂ ਦੀ ਗਿਆ ਹੋਇਆ ਸੱਪ।
ਦੇਖ ਸਕਦੇ ਹੋ ਦੋਸਤੋ, ਆਹ ਖੱਡ ਦੇ ਵਿੱਚ ਦੀ ਗਿਆ ਹੈਗਾ, ਬਾਪ ਪੁੱਤ ਨੂੰ ਡੰਗ ਕੇ ਚਲਿਆ ਗਿਆ।
ਹਾਂ, ਆ ਦੇ, ਹਾਂ, ਮਾਰ ਕੇ ਡੰਗ ਕੇ ਚਲਿਆ ਗਿਆ ਸੱਪ।
ਠੀਕ, ਦੇਖ ਸਕਦੇ ਹੋ ਜੀ ਕੋਈ ਕੀ।
ਅਸੀਂ ਆ ਫੋੜਾ ਫਾਰੀ ਕਰਕੇ ਤਾਂ ਇਹ ਖੁੱਡ ਬੰਦ ਕੀਤੀ ਹੁਣ ਸਾਡੇ, ਤਾਂ ਹੁਣ ਬੰਦ ਕੀਤੀ ਗਈ।
ਠੀਕ ਹੈ,
ਬਹੁਤ ਮਾੜੀ ਗੱਲ, ਬਹੁਤ ਜ਼ੁਲਮ ਹੋਇਆ ਵਿਚਾਰਿਆਂ ਨਾਲ।
ਜ਼ੁਲਮ ਹੋਇਆ।
ਐ ਵੇਲੇ ਤਾਂ ਕਿਸੇ ਨਾਲ ਵੀ ਨਾ ਕਰੇ ਮਹਾਰਾਜ।
ਆਹ ਦੇਖੋ ਜੀ, ਆਹ ਤੇੜਾਂ ਵਿੱਚ ਦੀ ਸੱਪ ਆਇਆ ਹੈਗਾ ਇਧਰੋਂ ਵਾਹਣ ਚੋਂ
ਜਮੇ ਕੱਚੀ ਜਗ੍ਹਾ ਪਈ ਅੰਦਰੋਂ ਬਾਹਰ।
ਉਹ ਉਹ
ਪਿੱਛੋਂ।
ਉਹ ਖੁੱਡ ਸੀਗਾ ਵਿੱਚ ਖੱਡ।
ਜਿੱਥੇ ਉਹ ਲਿ- ਉਹ ਲਿਫਾਫਾ ਲਾਇਆ ਹੋਇਆ।
ਆਹ ਖੁੱਡਾਂ ਦਿਖ ਰਹੀਆਂ ਨੇ, ਉਹ ਖੁੱਡ ਦੇ ਵਿੱਚ ਦੀ ਜਾ ਕੇ ਅੰਦਰ ਸੱਪ ਲੜ ਕੇ ਪੁੱਤ ਤੇ ਬਾਪ ਦੀ ਜਿਹੜੀ ਮੌਤ ਹੋ ਗਈ ਸੱਪ ਦੇ ਡੰਗਣ ਨਾਲ ਅਣਦਾਣੇ ਪਿੰਡ ਦੇ ਵਿੱਚ।
ਤੇ ਦੋਵੇਂ ਮਾਂ ਬੇਟੀਆਂ ਵੀ ਢਿੱਲੀਆਂ ਪਈਆਂ ਨੇ ਜੀ, ਉਹਨਾਂ ਦਾ
ਉਹ ਵੀ ਜੀ ਐਡਮਿਟ ਨੇ
ਹਾਂਜੀ,
ਕੋਈ ਪਤਾ ਨਹੀਂ, ਦੋਵੇਂ ਮਾਂ ਬੇਟੀਆਂ ਢਿੱਲੀਆਂ ਪਈਆਂ ਨੇ ਜੀ।
ਉਹ ਵੀ।
ਅੱਛਾ
ਹਾਂ, ਉਹ ਨੀਲ ਜਿਹਾ ਹੋ ਗਿਆ ਹੋਇਆ ਸਾਰਾ।
ਉਹ ਤੇ ਵੀ ਸਾਨੂੰ ਸ਼ੱਕ ਹੈ ਵੀ ਸ਼ਾਇਦ ਉਹਨੂੰ ਵੀ ਸੱਪ ਨੇ ਹੀ ਡੰਗਿਆ ਹੋਇਆ।
ਅੱਛਾ, ਮਾਂ ਵੀ ਢਿੱਲੀ ਹੈ।
ਉਹ ਵੀ ਐਡਮਿਟ ਹੈ।
ਮਾਂ ਵੀ, ਕੁੜੀ ਵੀ ਢਿੱਲੀ ਆ।
ਤੁਸੀਂ ਦੇਖਣ ਦੀ ਕੋਸ਼ਿਸ਼ ਕਰੀ ਪੂਰੀ।
ਹਾਂ ਜੀ, ਸਾਨੇ ਬਹੁਤ ਭਾਰ ਕੀਤੀ ਹੈ, ਕੱਪੜੇ ਕੁੱਪੜੇ ਜਿੰਨੇ ਬੈੱਡ ਬੁੱਡ ਸਾਰੇ ਸਾਨੇ ਫਰੋਲੇ ਨੇ।
ਦੇਖਣ ਦੀ ਕੋਸ਼ਿਸ਼ ਵੀ ਕੀਤੀ ਹੈ ਅਸੀਂ, ਸੱਪ ਦੀ ਲੀਕ ਵੀ, ਸੱਪ ਦੀ ਲੀਕ ਤੇ ਲੀਹ ਵੀ ਵੇਖੀ ਹੈ।
ਦੇਖ ਸਕਦੇ ਹੋ ਵੀ ਜੋਗੀ ਬੁਲਾਏ ਸੀਗੇ ਖਨੌਰੀ ਤੋਂ, ਇਹਨਾਂ ਨੇ ਇਹ ਦੇਖਿਆ ਸੀ।
ਹਾਂਜੀ ਹਾਂਜੀ,
ਤੇ ਫਿਰ ਜਦੋਂ ਸੱਪ ਲੜਿਆਗਾ ਆਪਣਾ ਕੋਈ ਝੱਗ ਝੁੱਗ ਵੀ ਆਈ ਹੈ ਪਰਿਵਾਰ?
ਹਾਂਜੀ, ਬੱਚੇ ਦੇ ਆਈ ਹੈ ਪਹਿਲਾਂ ਝੱਗ, ਉਸ ਤੋਂ ਬਾਅਦ ਅਸੀਂ ਬੱਚੇ ਨੂੰ ਸੰਭਾਲਣ ਲੱਗ ਗਏ, ਉਸ ਤੋਂ ਬਾਅਦ ਬੱਚੇ
ਅੱਛਾ,
ਅੱਜ ਜਗੂੜ ਕਹਿ ਦਈਏ ਜਿਹਨੂੰ ਆਪਾਂ ਜਗੂੜ ਝੱਗ ਕਹਿੰਦੇ ਆ, ਉਹੀ।
ਦੇ ਡੈਡੀ ਦੇ ਮੂੰਹ ਚੋਂ ਆ ਗਿਆ ਜੀ। ਉਸ ਤੋਂ ਬਾਅਦ ਫਿਰ ਬੱਚੇ ਦੇ ਡੈਡੀ ਦੇ ਮੂੰਹ ਚੋਂ ਝੱਗ ਆ ਗਿਆ ਸੀ, ਉਹਦਾ ਦਾਹ ਸੰਸਕਾਰ ਕਰਕੇ ਆਏ ਆ ਤੇ ਉਹਦਾ ਡੈਡੀ ਪੈ ਗਿਆ ਜੀ ਫਿਰ ਰਾਣਾ ਜੀ।
ਠੀਕ ਹੈ।
ਫਿਰ ਉਹਨੂੰ ਰਾਣੇ ਨੂੰ ਲੈ ਗਿਆ ਸੰਗਰੂਰ, ਉੱਥੇ ਜਾਂਦੇ ਨੂੰ ਉਹ ਡਾਕਟਰਾਂ ਨੇ ਕਹਿਤਾ ਵੀ ਡੈਡ ਕਰਾਰ ਦਿੱਤਾ ਜੀ।
ਫਿਰ ਮਾਂ
ਫਿਰ ਉਸ ਤੋਂ ਬਾਅਦ ਘਰੇ ਆਏ ਆ ਤੇ ਉਹਦੀ ਮੰਮੀ ਦੇ ਮੂੰਹ ਚੋਂ ਡੱਗ ਝੱਗ ਆਉਣ ਲੱਗ ਗਿਆ ਜੀ। ਫਿਰ ਇੱਕ ਛੋਟੀ ਗੁੜੀਆ ਹੈ, ਉਹ ਵੀ ਲਾ ਲਓ ਐਡਮਿਟ ਨਾਲ ਹੀ ਹੈ ਜੀ।
ਅੱਛਾ।
ਸਾਨੂੰ ਉਹ ਤੇ ਵੀ ਸ਼ੱਕ ਹੈ ਵੀ ਸ਼ਾਇਦ ਉਹਦੇ ਵੀ ਮੂੰਹ ਲਾਇਆ ਹੋਇਆ ਜੀ।
ਨਾ ਫਿਰ ਤਾਂ ਜਦੋਂ ਪ- ਤਿੰਨ ਦੇ ਤਾਂ ਝੱਗੇ ਆ ਗਈ ਮੂੰਹ ਚੋਂ।
ਹਾਂ।
ਕਿਉਂ ਜੀ, ਝੱਗ ਆਉਣ ਦਾ ਕਰ?
ਇਹ ਜਦੋਂ ਸਾਰੇ ਬੱਚੇ ਪਾਏ ਹੋਣਗੇ ਨਾ ਬੈੱਡਾਂ ਤੇ, ਸਾਰੇ ਇਕੱਠੇ, ਇਹ ਇਕੱਠਿਆਂ ਨੂੰ ਸੱਪ ਨੇ ਖਾਧਾ।
ਠੀਕ ਹੈ, ਠੀਕ ਹੈ।
ਕੱਲੇ ਕੱਲੇ ਨੂੰ ਸੱਪ ਆ, ਇਹ ਕੱਲੇ ਕੱਲੇ ਨੂੰ ਲੜਿਆ ਸੁੱਤੇ ਪਏ ਨੂੰ।
ਤੇ ਇਹ ਤੁਸੀਂ ਦੱਸਦੇ ਹੋ ਵੀ ਛੱਤ ਤੋਂ ਡਿੱਗਿਆ?
ਹਾਂਜੀ, ਛੱਤ ਤੇ ਚੜ੍ਹ ਕੇ ਨਾ ਸਿੱਧਾ ਬੈੱਡਾਂ ਤੇ ਸਿੱਧਾ ਬੈੱਡਾਂ ਤੇ ਆਇਆ ਜੀ।
ਉਹ ਆਪ ਦੱਸਦੇ ਨੇ ਵੀ ਛੱਤ ਤੇ।
ਅੱਛਾ
ਬੈੱਡਾਂ ਤੇ ਚਾਰੇ ਪਿਓ ਪੁੱਤ ਸੁੱਤੇ ਨੇ,
ਡਿੱਗ ਸਕਦਾ ਸੱਪ, ਛੱਤ ਤੋਂ ਵੀ ਡਿੱਗ ਸਕਦਾ, ਪੱਕੀ ਗੱਲ ਹੈ, ਡਿੱਗ ਸਕਦਾ ਉੱਤੋਂ ਸੱਪ।
ਅੱਛਾ, ਹਾਂ,
ਕੱਚਾ ਮਕਾਨ ਹੈ ਨਾ?
ਚਾਰੇ ਪਿਓ ਪੁੱਤ ਸੁੱਤੇ ਨੇ ਜੀ।
ਆਹ ਕੱਚਾ ਮਕਾਨ ਹੈ।
ਪਹਿਲਾਂ ਮੁੰਡੇ ਦੇ ਲੱਗਿਆ ਜੀ, ਬਾਅਦ ਚ ਨੂੰਹ ਨੇ ਦੱਸਿਆ ਵੀ ਮੈਂ ਆਪਦੇ ਹੱਥ ਨਾਲ ਚੱਕ ਕੇ ਪਰਾਂ ਕਰਿਆ ਉਸ ਤੋਂ ਬਾਅਦ।
ਠੀਕ ਹੈ। ਤੋੜਿਆ ਨਾਲੋਂ?
ਹਾਂਜੀ, ਉਸ ਤੋਂ ਬਾਅਦ ਉਹ ਸੱਪ ਭੱਜ ਗਿਆ।
ਅੱਛਾ।
ਅਸੀਂ ਸਵੇਰੇ ਦੇਖਿਆ, ਛੋਟਾ ਬੱਚਾ ਦੇਖਿਆ ਸੀ, ਉਹ ਡੈੱਡ ਹੋਇਆ ਪਿਆ ਸੀ ਜੀ। ਉਸ ਤੋਂ ਬਾਅਦ ਅਸੀਂ ਦਾਹ ਸੰਸਕਾਰ ਕਰਕੇ ਆਏ ਆ, ਫਿਰ ਰਾਣਾ ਜੀ ਹੋ ਗਏ ਜੀ।
ਸਾਰਿਆਂ ਨੂੰ ਲੜਿਆ ਰਾਤ ਨੂੰ ਸੱਪ।
ਉੱਥੇ ਹੀ ਪਿੰਡ ਵਾਸੀਆਂ ਨੇ ਕਿਹਾ ਕਿ ਬਹੁਤ ਹੀ ਗਰੀਬ ਪਰਿਵਾਰ ਹੈ, ਜਿਸ ਦੇ ਉੱਤੇ ਇੰਨਾ ਵੱਡਾ ਕਹਿਰ ਢਹਿ ਗਿਆ।
ਜਿੰਨੇ ਵੀ ਮੈਨੂੰ ਐਨ ਆਰ ਆਈ ਭਰਾ ਜਾਣਦੇ ਨੇ, ਆਪਾਂ ਪਹਿਲਾਂ ਵੀ ਬਥੇਰੇ ਪਰਿਵਾਰਾਂ ਦੀ ਹੈਲਪ ਕਰੀ ਆ, ਬਥੇਰੇ ਘਰ ਪਾਏ ਨੇ। ਮੈਂ ਜਿੰਨੇ ਵਰਨਾ ਐਨ ਆਰ ਆਈ ਜੁੜੇ ਹੋਏ ਨੇ ਬਾਹਰਲੇ, ਮੈਂ ਸਾਰਿਆਂ ਨੂੰ ਬੇਨਤੀ ਕਰਦਾ ਇਹ ਪਰਿਵਾਰ ਦਾ ਇੱਕ ਰੂਮ ਪਲੱਸ ਬਾਥਰੂਮ ਜੋ ਜ਼ਰੂਰੀ ਆ ਅੱਜ ਦੇ ਟਾਈਮ, ਇਹ ਚੀਜ਼ਾਂ ਬਣਾਈਆਂ ਜਾਣ। ਬਹੁਤੀ ਜੇ ਇੱਟਾਂ ਪਈਆਂ ਨੇ, ਸਵਾ ਲੱਖ ਰੁਪਈਆ ਡੂਢ ਦੇ ਵਿੱਚ ਸਰ ਜੂਗਾ ਮੇਰੇ ਹਿਸਾਬ ਨਾਲ ਲੈਂਟਰ ਪਾਤੇ। ਇਹਦਾ ਇੰਨੀ ਦਾ ਐਨ ਆਰ ਆਈ ਪਰ ਹੈਲਪ ਦਰਦਨ ਬਾਤੀ ਪਿੰਡ ਦਰਦੂ ਬਾਤੀ ਸਰਕਾਰਾਂ ਦਰਦਨ। ਧੰਨਵਾਦ।
ਸੋ ਦੱਸ ਦਈਏ ਕਿ ਇਸ ਦੁਖਦਾਈ ਘਟਨਾ ਦੇ ਕਾਰਨ ਪੂਰੇ ਪਿੰਡ ਦੇ ਵਿੱਚ ਸੋਗ ਦਾ ਮਾਹੌਲ ਪੈਦਾ ਹੋ ਗਿਆ ਅਤੇ ਇੱਕ ਗਰੀਬ ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟ ਗਿਆ। haqeeqat tv punjabi ਲਈ ਸੰਗਰੂਰ ਤੋਂ ਅਨਿਲ ਚੈਨ ਦੀ ਰਿਪੋਰਟ।